ਸਤਿ ਸ਼੍ਰੀ ਦਰਸ਼ਕੋ ਦਰਸ਼ਕੋ ਅੱਜ ਅਸੀਂ ਪਹੁੰਚੇ ਹਾਂ ਜੀ ਸ੍ਰੀ ਲਕਸ਼ਮੀ ਨਰਾਇਣ ਮੰਦਿਰ ਨਡਾਲਾ ਵਿਖੇ, ਜਿੱਥੇ ਅੱਜ ਤੁਹਾਨੂੰ ਦੱਸਣਾ ਚਾਹਾਂਗਾ ਸ੍ਰੀ ਲਕਸ਼ਮੀ ਨਰਾਇਣ ਮੰਦਿਰ ਇੱਕ ਕਮੇਟੀ ਵੱਲੋਂ ਜੋ ਕਿ ਤੇਰ੍ਹਵਾਂ ਸਾਲਾਨਾ ਜਗਰਾਤਾ ਬੜੀ ਧੂਮ-ਧਾਮ ਦੇ ਨਾਲ ਅਤੇ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਗਿਆ। ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਸ੍ਰੀ ਲਕਸ਼ਮੀ ਨਰਾਇਣ ਮੰਦਿਰ ਨਡਾਲਾ ਦੇ ਜੋ ਪੁਜਾਰੀ ਹਨ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਤੇ ਜਗਰਾਤੇ ਬਾਰੇ ਲੈਣੇ ਹਾਂ ਜਾਣਕਾਰੀ, ਤੇ ਚਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣੀ ਜੀ। ਧੰਨਵਾਦ ਜੀ।
ਪੰਡਤ ਜੀ, ਜਿਹੜਾ ਤੁਸੀਂ ਲਕਸ਼ਮੀ ਨਰਾਇਣ ਮੰਦਿਰ ਨਡਾਲਾ ਵਿਖੇ ਜਿਹੜਾ ਤੁਸੀਂ ਸਾਲਾਨਾ ਜਗਰਾਤਾ ਜਿਹੜਾ ਤੁਸੀਂ ਕਰਵਾ ਰਹੇ ਹੋ, ਕੀ ਕਹਿਣਾ ਚਾਹੋਗੇ ਸਾਧ ਸੰਗਤ ਨੂੰ ਖਾਸ?
ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ, ਕਿਉਂਕਿ ਆ ਤੇਰ੍ਹਵਾਂ ਸਾਲਾਨਾ ਜਗਰਾਤਾ ਹੈ, ਤੇਰਾਂ ਸਾਲ ਹੋ ਗਏ। ਇਹ ਜਗਰਾਤਾ ਆਪਣੇ ਜਿਤਨੇ ਵੀ ਐਨ ਆਰ ਆਈ ਵੀਰ ਨੇ, ਮੇਰੇ ਬੱਚੇ ਨੇ, ਕਿਉਂਕਿ ਉਹਨਾਂ ਦੇ ਅਰਥ ਮਤਲਬ ਕਹਿ ਸਕਦੇ ਆਪਾਂ ਕਮਾਈ ਦੇ ਵਿੱਚੋਂ ਆਪਣਾ ਦਸਾਂਸ਼ ਕੱਢ ਕੇ ਆਪਾਂ ਉਹ ਮੰਦਿਰ 'ਚ ਭੇਜਦੇ ਆ ਤੇ ਪ੍ਰੋਗਰਾਮ ਕਰਵਾਉਂਦੇ ਆ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਦੋਂ ਆਪਾਂ ਜਗਰਾਤਾ ਸ਼ੁਰੂ ਕੀਤਾ ਸੀ ਉਦੋਂ ਬੱਚੇ ਬਿਲਕੁਲ ਛੋਟੇ ਛੋਟੇ ਹੁੰਦੇ ਸੀ ਪਹਿਲੇ ਜਗਰਾਤੇ 'ਚ, ਤੁਹਾਨੂੰ ਪਤਾ ਹੀ ਹੈ। ਅੱਜ ਉਹ ਸਾਰੇ ਬੱਚੇ ਬਾਹਰ ਬੈਠੇ ਨੇ, ਕੋਈ ਕਮ- ਅਮਰੀਕਾ, ਕੈਨੇਡਾ ਤੋਂ। ਸਾਰੇ ਬੱਚਿਆਂ ਨੇ ਰਲ ਕੇ ਆ ਜਗਰਾਤਾ ਸ਼ੁਰੂ ਕਰਾਇਆ ਔਰ ਉਸ ਤੋਂ ਬਾਅਦ ਆਪਣੇ ਨਗਰ ਦੀ ਜਿੰਨੀ ਵੀ ਸਾਧ ਸੰਗਤ ਨੇ, ਜਿੰਨੇ ਵੀ ਮੰਦਿਰ ਦੀ ਕਮੇਟੀਆਂ ਨੇ, ਜਿੰਨੇ ਵੀ ਕ- ਕਲੱਬ ਨੇ, ਸਾਰਿਆਂ ਨੇ ਪੂਰਾ ਸਹਿਯੋਗ ਕੀਤਾ। ਪੂਰੀ ਸੰਗਤ ਦਾ ਸਹਿਯੋਗ ਨਾਲ ਜਗਰਾਤਾ ਹੋਇਆ। ਆਪਣੇ ਮੰਦਿਰ 'ਤੇ ਅੱਜ ਜਗਰਾਤਾ ਚੱਲ ਰਿਹਾ ਹੈ। ਜਗਰਾਤੇ ਦੇ ਵਿੱਚ ਨੇਹਾ ਸ਼ਰਮਾ, ਵੋਇਸ ਆਫ ਪੰਜਾਬ, ਉਹਨਾਂ ਨੇ ਆ ਕੇ ਆਪਣੇ ਇੱਥੇ ਰੌਣਕਾਂ ਲਾਈਆਂ ਔਰ ਚੱਲ ਰਿਹਾ ਜਗਰਾਤਾ, ਰੌਣਕਾਂ ਲੱਗ ਰਹੀ ਹੈ। तो सभी का ਮੈਂ ਬਹੁਤ ਬਹੁਤ ਸਵਾਗਤ ਔਰ ਬਹੁਤ ਬਹੁਤ ਧੰਨਵਾਦ ਕਰਦਾ ਤੇ ਤੁਹਾਡਾ ਵੀ ਹਰਪ੍ਰੀਤ ਜੀ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਆ ਕੇ ਮੰਦਿਰ ਦੇ ਵਿੱਚ ਜਿੰਨੇ ਪ੍ਰੋਗਰਾਮ ਹੁੰਦੇ ਆ, ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਜਿੰਨੇ ਵੀ ਪ੍ਰੋਗਰਾਮ ਹੁੰਦੇ, ਸਾਰੇ ਪ੍ਰੋਗਰਾਮ ਤੁਸੀਂ ਕਵਰ ਕਰਕੇ ਔਰ ਪੂਰੀ ਸਾਧ ਸੰਗਤ ਨੂੰ ਅ, ਦਰਸ਼ਨ ਕਰਾਉਂਦੇ ਹੋ ਸੰਗਤਾਂ ਦੇ। ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ। ਔਰ ਮੈਂ ਇਸੇ ਸ਼ਬਦਾਂ ਨਾਲ ਮੈਂ ਵਿਸ਼ਰਾਮ ਦੇਵਾਂਗਾ ਕਿ ਜਗਰਾਤੇ ਦੀ ਰੌਣਕਾਂ ਤੁਸੀਂ ਆ ਕੇ ਵਧਾਈਆਂ ਤੇ ਸਾਰੀ ਸੰਗਤ ਨੇ ਜਗ- ਜਗਰਾਤੇ ਦੀ ਰੌਣਕਾਂ ਵਧਾਈ, ਉਹਨਾਂ ਲਈ ਸਾਰੀ ਸੰਗਤ ਨੂੰ ਮੇਰੇ ਵੱਲੋਂ ਜੈ ਮਾਤਾ ਦੀ, ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।
ਦੇਖਿਆ ਜਾਵੇ ਪੰਡਤ ਜੀ, ਆਈਆਂ ਸੰਗਤਾਂ ਵਾਸਤੇ ਲੰਗਰ ਵੀ ਕਹਿੰਦੇ ਜੀ ਅਟੁੱਟ ਚਲਾਇਆ ਗਿਆ ਮੰਦਿਰ ਦੀ ਮੰਦਿਰ ਕਮੇਟੀ ਵੱਲੋਂ।
ਜੀ ਬਿਲਕੁਲ, ਬਿਲਕੁਲ, ਬਿਲਕੁਲ। ਹਾਂ, ਮੰਦਿਰ ਕਮੇਟੀ ਵੱਲੋਂ, ਲਕਸ਼ਮੀ ਨਾਰਾਇਣ ਮੰਦਿਰ ਵੈਲਫੇਅਰ ਸੁਸਾਇਟੀ ਜੋ ਕਮੇਟੀ ਬਣੀ ਹੈ, ਕਮੇਟੀ ਵੱਲੋਂ ਸਾਰੇ ਦੇ ਸਹਿਯੋਗ ਵੱਲੋਂ ਆਪਣੇ ਲੰਗਰ ਅਟੂਟ ਵਰਤਾਇਆ ਗਿਆ ਔਰ ਲੰਗਰ ਬੜੀ ਅਪਾਰ ਭੀੜ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਰੀ ਸੰਗਤ ਪੂਰੇ ਪਿੰਡ ਨੇ, ਪਿੰਡ ਦੇ ਆਲੇ ਦੁਆਲੇ ਜਿਹੜੇ ਪਿੰਡ ਆ ਉੱਥੋਂ ਵੀ ਆ ਕਰਕੇ ਔਰ ਮਾਤਾ ਰਾਣੀ ਦਾ ਪ੍ਰਸਾਦ ਲਿਆ, ਪ੍ਰਸਾਦ ਛਕਿਆ। ਔਰ ਜਿਤਨੇ ਵੀ ਪੰਡਤ ਨੇ ਆਪਣੇ ਪਲ ਹਲਕਾ ਭੁਲੱਥ ਦੇ ਸਾਰੇ ਬ੍ਰਾਹਮਣਾਂ ਨੇ, ਸਾਰੇ ਪੁਜਾਰੀਆਂ ਨੇ ਆ ਕੇ ਇੱਥੇ ਸਹਿਯੋਗ ਕੀਤਾ, ਸੇਵਾ ਕੀਤੀ ਔਰ ਇਸ ਜਗਰਾਤੇ ਦੀ ਰੌਣਕਾਂ ਵਧਾਈ, ਤਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ।
ਓ ਸਾਵਰੀਆ, ਓ ਆਜਾ ਮੋਰੇ ਸਾਵਰੀਆ, ਸਾਵਰੀਆ, ਓ ਆਜਾ। ਸਾਵਰੀਆ, ਓ ਆਜਾ। ਸ਼੍ਰੀ ਰਾਧੇ। ਓ ਯਾਦ ਮੇਰੀ ਆਈ, ਯਾਦ ਮੇਰੀ ਆਈ, ਯਾਦ ਮੇਰੀ ਆਈ, ਹੋਈ ਕਿਆ ਬਾਤ, ਕਹਾਂ ਗਏ ਉਹ ਵਾਦੇ ਜੋ ਮੇਰੇ ਸਾਥ।